ਬੱਚਿਓ, ਅੱਜ ਅਸੀਂ ਕਰਦੇ ਹਾਂ L C M। ਪਹਿਲਾਂ ਅਸੀਂ ਸਮਝਦੇ ਹਾਂ L C M ਹੈ ਕੀ ਹੈ। L C M ਹੈ lowest common multiple. Lowest means ਸਭ ਤੋਂ ਛੋਟਾ, ਕਾਮਨ ਮੀਨਸ ਸਾਂਝਾ, ਮਲਟੀਪਲ ਮੀਨਸ ਗੁਣਜ। ਗੁਣਜ ਦਾ ਭਾਵ ਜਦੋਂ ਅਸੀਂ ਕਿਸੇ ਵੀ ਦਿੱਤੀ ਹੋਈ ਸੰਖਿਆ ਦਾ ਗੁਣਜ ਕਹਿੰਦੇ ਹਾਂ ਵੀ ਨੌਂ ਦੇ ਪਹਿਲੇ ਪੰਜ ਗੁਣਜ ਦੱਸੋ, ਤਾਂ ਅਸੀਂ ਉਸ ਨੂੰ ਪਹਾੜੇ ਦੇ ਰੂਪ ਵਿੱਚ ਸ਼ੁਰੂ ਕਰਦੇ ਹਾਂ। ਜਦੋਂ ਪੁੱਛਿਆ ਜਾਂਦਾ ਪਹਿਲੇ ਪੰਜ, ਤਾਂ ਅਸੀਂ ਕਰਦੇ ਹਾਂ ਨੌਂ ਏਕਮ ਨੌਂ, ਨੌਂ ਦੂਣੀ ਅਠਾਰਾਂ, ਨੌਂ ਤੀਆ ਸਤਾਈ, ਇਸ ਤਰ੍ਹਾਂ ਪੰਜ ਤੱਕ ਲੈ ਜਾਂਦੇ। ਇਸੇ ਤਰ੍ਹਾਂ ਪਹਾੜੇ ਦੀ ਅਣਗਿਣਤੀ ਹੁੰਦਾ ਹੈ, ਪਹਾੜਾ ਦਸ ਤੱਕ ਨਹੀਂ ਹੁੰਦਾ, ਦਸ ਤੋਂ ਅੱਗੇ ਵੀ ਚੱਲਦਾ ਹੈ। ਨੌਂ ਗਿਆਰਾਂ ਨੜਿਨਵੇਂ, ਨੌਂ ਬਾਰਾਂ ਇੱਕ ਸੌ ਅੱਠ, ਇਸ ਤਰ੍ਹਾਂ ਅੱਗੇ ਚੱਲਦਾ ਰਹਿੰਦਾ। ਤਾਂ ਅਸੀਂ ਅੱਜ ਕਰਾਂਗੇ ਗੁਣਜ ਵਿਧੀ, ਲਘੁੱਤਮ ਸਮਾਪਵਰਤਕ ਦੀ ਗੁਣਜ ਵਿਧੀ। ਉਸ ਦੇ ਕੁਝ ਅਸੀਂ ਸਵਾਲ ਕਰਦੇ ਹਾਂ। ਪਹਿਲਾ ਸਵਾਲ ਹੈ ਤਿੰਨ, ਛੇ ਅਤੇ ਨੌਂ ਦਾ L C M ਕੀ ਹੋਏਗਾ? ਹੁਣ ਅਸੀਂ ਕਰ ਰਹੇ ਹਾਂ ਗੁਣਜ ਵਿਧੀ। ਪਹਿਲਾਂ ਲਿਖ ਲਿਆ ਤਿੰਨ, ਫਿਰ ਲਿਖ ਲਿਆ ਛੇ, ਉਸ ਤੋਂ ਬਾਅਦ ਨੌਂ। ਤਾਂ ਤਿੰਨ ਦਾ ਅਸੀਂ ਪਹਾੜਾ ਲਿਖਣਾ ਸ਼ੁਰੂ ਕਰਾਂਗੇ, ਤਿੰਨ ਏਕਮ ਤਿੰਨ। ਇਸ ਤੋਂ ਬਾਅਦ ਅਸੀਂ ਕਰਾਂਗੇ ਛੇ ਦਾ ਪਹਾੜਾ, ਛੇ ਏਕਮ ਛੇ। ਇਸ ਤੋਂ ਬਾਅਦ ਕਰਾਂਗੇ ਅਸੀਂ ਨੌਂ ਦਾ ਪਹਾੜਾ, ਨੌਂ ਏਕਮ ਨੌਂ, ਨੌਂ ਦੂਣੀ ਅਠਾਰਾਂ। ਹੁਣ ਅਸੀਂ ਇਹਨਾਂ ਤਿੰਨਾਂ ਦੇ ਵਿੱਚ ਵੇਖਦੇ ਹਾਂ, ਤਿੰਨ ਦੇ ਪਹਾੜੇ ਵਿੱਚ, ਛੇ ਦੇ ਪਹਾੜੇ ਵਿੱਚ ਤੇ ਨੌਂ ਦੇ ਪਹਾੜੇ ਵਿੱਚ ਜਿਹੜੇ ਅਸੀਂ ਗੁਣਜ ਲਿਖੇ ਹਨ, ਤਿੰਨ ਦੇ ਗੁਣਜ ਲਿਖੇ ਹੈ, ਛੇ ਦੇ ਲਿਖੇ ਹੈ, ਨੌਂ ਦੇ ਲਿਖੇ, ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਅਸੀਂ ਐਂ ਜਾ ਰਹੇ ਹਾਂ ਤਾਂ ਸਭ ਤੋਂ ਪਹਿਲਾਂ ਕਿਹੜਾ ਗੁਣਜ ਇਹਨਾਂ ਦਾ ਸਾਂਝਾ ਹੋਏਗਾ ਉਹ ਦੇਖਦੇ ਹਾਂ ਅਸੀਂ। ਤਿੰਨ ਨਹੀਂ ਹੈ, ਛੇ ਹੈ ਪਰ ਦੋ ਵਿੱਚ ਹੈ, ਨੌਂ ਦੋ ਵਿੱਚ ਹੈ, ਤੀਜੇ 'ਚ ਨਹੀਂ ਹੈਗਾ, ਬਾਰਾਂ ਦੋ ਵਿੱਚ ਹੈ, ਤੀਜੇ 'ਚ ਨਹੀਂ, ਪੰਦਰਾਂ ਨਹੀਂ, ਅਠਾਰਾਂ, ਤਾਂ ਅਠਾਰਾਂ ਜਿਹੜਾ ਹੈ ਉਹ ਸਭ ਤੋਂ ਛੋਟਾ, ਜਿਹੜਾ ਉਸ ਕੇ ਗੁਣਜ ਲਿਖਣ ਸਮੇਂ ਜਿਹੜਾ ਸਭ ਤੋਂ ਪਹਿਲਾਂ ਤਿੰਨਾਂ ਦੇ ਵਿੱਚ ਆਇਆ ਹੈ ਸਾਂਝਾ, ਤਾਂ ਉਹ ਹੈ ਅਠਾਰਾਂ। ਤਾਂ ਇਸ ਦਾ ਉੱਤਰ ਹੋਏਗਾ ਤਿੰਨ, ਛੇ ਅਤੇ ਨੌਂ ਦਾ L C M ਕੀ ਹੋਏਗਾ? ਅਠਾਰਾਂ। ਹੁਣ ਇੱਕ ਸਵਾਲ ਹੋਰ ਕਰਦੇ ਹਾਂ ਅਸੀਂ। ਚਾਰ, ਅੱਠ, ਬਾਰਾਂ ਦਾ L C M ਕੀ ਹੋਏਗਾ? ਪਹਿਲਾਂ ਅਸੀਂ ਚਾਰ ਦੇ ਗੁਣਜ ਲਿਖਾਂਗੇ, ਫਿਰ ਅਸੀਂ ਅੱਠ ਦੇ, ਫਿਰ ਅਸੀਂ ਬਾਰਾਂ ਦੇ। ਚਾਰ ਦੇ ਗੁਣਜ ਲਿਖਦੇ ਹਾਂ, ਚਾਰ, ਅੱਠ ਦੇ, ਬਾਰਾਂ ਦੇ। ਹੁਣ ਅਸੀਂ ਦੇਖਦੇ ਹਾਂ, ਚਾਰ ਦੇ ਗੁਣਜ ਅਸੀਂ ਲਿਖ ਲਏ, ਅੱਠ ਦੇ ਲਿਖ ਲਏ, ਬਾਰਾਂ ਦੇ ਲਿਖ ਲਏ, ਤਾਂ ਇਹਨਾਂ ਦੇ ਵਿੱਚ ਸਭ ਤੋਂ ਪਹਿਲਾਂ, ਭਾਵ ਕਿ ਸਭ ਤੋਂ ਛੋਟਾ ਤਿੰਨਾਂ ਦੇ ਵਿੱਚ ਸਾਂਝਾ ਗੁਣਜ ਕਿਹੜਾ ਹੈ, ਉਹ ਅਸੀਂ ਦੇਖਦੇ ਹਾਂ। ਦੇਖੋ, ਚਾਰ ਦੇ ਪਹਾੜੇ ਵਿੱਚ ਵੀਹ ਹੈ, ਚੌਵੀ ਹੈ। ਅੱਠ ਦੇ ਪਹਾੜੇ ਵਿੱਚ ਸੋਲਾਂ ਹੈ, ਇੱਧਰ ਵੀ ਸੋਲਾਂ ਹੈ, ਪਰ ਇੱਧਰ ਨਾਲ ਚੌਵੀ ਵੀ ਹੈ, ਔਰ ਬਾਰਾਂ ਦੇ ਪਹਾੜੇ 'ਚ ਬਾਰਾਂ ਤੋਂ ਬਾਅਦ ਸਿੱਧਾ ਆ ਜਾਂਦਾ ਚੌਵੀ। ਤਾਂ ਇਹਨਾਂ ਦਾ ਜਿਹੜਾ ਹੈ ਉਹ ਸਾਂਝਾ ਜਿਹੜਾ ਗੁਣਜ ਹੈ, ਉਹ ਹੈ ਚੌਵੀ। ਤਾਂ ਅਸੀਂ ਕਹਾਂਗੇ ਚਾਰ, ਅੱਠ ਅਤੇ ਬਾਰਾਂ ਦਾ L C M ਹੋਏਗਾ ਚੌਵੀ। ਉਮੀਦ ਹੈ ਤੁਸੀਂ ਇਸ ਤਰ੍ਹਾਂ ਦੇ ਸਵਾਲ ਹੋਰ ਹੱਲ ਕਰੋਗੇ।